ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਪੰਜਾਬ ਦੀਆਂ ਖੋਟੀਆਂ ਸਰਕਾਰਾਂ ਹਿੰਦੁਸਤਾਨ ਦੀਆਂ ਆਜ਼ਾਦੀ ਦਾ ਦਿਨ ਮਨਾ ਰਹੀਆਂ ਹਨ, ਕਿਉਂਕਿ ਉਹਨਾਂ ਨੂੰ ਆਜ਼ਾਦੀ ਅਸੀਂ ਲੈ ਕੇ ਦਿੱਤੀ, ਸਾਡੇ ਵੱਡ ਵਡੇਰਿਆਂ ਨੇ ਲੈ ਕੇ ਦਿੱਤੀ। ਜਿਨ੍ਹਾਂ ਨੇ ਆਜ਼ਾਦੀ ਲਈ ਆ, ਉਹਨਾਂ ਦਾ ਨਾਂ ਹੀ ਨਹੀਂਗਾ। ਇਹ ਗਾਂਧੀ ਵਰਗਿਆਂ ਦਾ ਨਾਮ ਆ, ਜਿਨ੍ਹਾਂ ਨੇ ਕਿਤੇ ਰੋੜਾ ਨਹੀਂ ਕਿਸੇ ਨੂੰ ਮਾਰਿਆ। ਸੋ ਅੱਜ ਉਹ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਹਨ, 15 ਅਗਸਤ। ਜਿੱਥੇ ਸਰਕਾਰ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਹਨ, ਉੱਥੇ ਕਿਸਾਨ, ਸਾਰੇ ਹਿੰਦੁਸਤਾਨ ਦੇ ਕਿਸਾਨ ਜਿਹੜੇ ਆ, ਉਹ ਆਪਦੇ ਬੜੇ ਬੜੇ ਜਹਾਜ਼ ਲੈ ਕੇ, ਟਰੈਕਟਰ ਲੈ ਕੇ ਸੜਕਾਂ ਤੇ ਉਤਰੇ ਹਨ, ਕਿਉਂਕਿ ਉਹਨਾਂ ਕਾਲਾ ਦਿਨ ਅਸੀਂ ਮਨਾਇਆ ਵਾ। ਸਾਡੇ ਵਾਸਤੇ ਕਾਲਾ ਦਿਨ ਆ, ਸਰਕਾਰ ਵਾਸਤੇ ਆਜ਼ਾਦੀ ਦਾ ਦਿਹਾੜਾ ਹੈ। ਸੋ ਇਹ ਸਾਰੇ ਹਿੰਦੁਸਤਾਨ ਦੇ ਕਿਸਾਨ ਜਿਹੜੇ ਆ, ਅੱਜ ਸੜਕਾਂ ਤੇ ਉਤਰੇ ਆ, ਜਾ ਕੇ ਡੀਸੀ ਦਫ਼ਤਰਾਂ ਦੇ ਅਗਾੜੀ, ਜ਼ਿਲ੍ਹੇ ਦਫ਼ਤਰਾਂ ਦੇ ਅਗਾੜੀ, ਜਿਹੜੇ ਨਵੇਂ ਕਾਨੂੰਨ ਇਹ ਮੋਦੀ ਸਰਕਾਰ ਨੇ ਬਣਾਏ ਆ, ਜਿਹੜੇ ਤਾਂ ਅਸੀਂ ਪਿਛਲੇ ਕਾਨੂੰਨਾਂ ਨੂੰ ਲੜਨ ਡਏ ਆ, ਆਹ ਤਿੰਨ ਕਾਨੂੰਨ ਜਿਹੜੇ ਨਵੇਂ ਬਣਾਏ ਆ, ਇਹਨਾਂ ਦੀਆਂ ਕਾਪੀਆਂ ਜਿਹੜੀਆਂ ਅਸੀਂ ਜ਼ਿਲ੍ਹਾ ਕਚਹਿਰੀ ਡੀਸੀ ਦਫ਼ਤਰ ਦੇ ਅਗਾੜੀ ਜਾ ਕੇ ਸਾੜਨੀਆਂ ਹਨ, ਕਿਉਂਕਿ ਇਹ ਕਾਨੂੰਨ ਅਸੀਂ ਲਾਗੂ ਨਹੀਂ ਹੋਣ ਦੇਣੇ। ਇਹ ਸਰਕਾਰ ਕਾਨੂੰਨ ਲਾਗੂ ਨਵੇਂ ਕਰਨ ਡਈ ਆ। ਜਿੱਥੇ ਅਨੇਕਾਂ ਹੀ ਲੱਖਾਂ ਹੀ ਕਿਸਾਨ, ਨੌਜਵਾਨ ਆਪੋ ਆਪਣੇ ਟਰੈਕਟਰ ਲੈ ਕੇ ਇਹ ਮਾਰਚ ਦੇ ਵਿੱਚ ਸ਼ਾਮਲ ਹੋਏ ਹਨ ਸੜਕਾਂ ਤੇ, ਉੱਥੇ ਸਾਡੀਆਂ ਇਹੋ ਜਿਹੀਆਂ ਲਾਡਲੀਆਂ ਧੀਆਂ, ਬੱਠੇ ਭੈਣੀ ਦੀ ਧੀ ਆਪ ਟਰੈਕਟਰ ਲੈ ਕੇ ਖੁਦ ਸਾਰੇ ਟਰੈਕਟਰਾਂ ਦੇ ਮਾਰਚ ਦੇ ਅਗਾੜੀ ਅਗਵਾਈ ਕਰ ਰਹੀ ਆ। ਇਹ ਜਿਹੜੀਆਂ ਧੀਆਂ, ਇਹ ਬੱਚਿਆਂ ਨਾਲੋਂ ਘੱਟ ਨਹੀਂ ਗੀਆਂ। ਆਪ ਇਹ ਪੈਲੀ ਵਾਹੁੰਦੀ ਆ, ਆਪ ਇਹ ਟਰੈਕਟਰ ਚਲਾਉਂਦੀ ਆ, ਆਪ ਇਹ ਮੋਟਰ ਚਲਾਉਂਦੀ ਆ। ਸੋ ਇਹੋ ਜਿਹੀਆਂ ਧੀਆਂ ਅਗਾੜੀ ਆਉਣਗੀਆਂ, ਸਾਡੀ ਬਾਂਹ ਲਾਉਣਗੀਆਂ। ਇਹ ਸਰਕਾਰ ਦੇ ਅਸੀਂ ਨਾ ਜਿਹੜਾ ਗੋਡੇ ਧੌਣ ਤੇ ਗੋਡਾ ਰੱਖ ਕੇ, ਇੱਕ ਦਿਨ ਉਹ ਨਹੀਂ ਜਿੱਦਣ ਅਸੀਂ ਆਜ਼ਾਦ ਨਾ ਹੋਵਾਂਗੇ, ਅਸੀਂ ਆਜ਼ਾਦੀ ਮਾਣਾਂਗੇ। ਸੋ ਇਹ ਖੋਟੀਆਂ ਸਰਕਾਰਾਂ ਦਾ ਜਿਹੜਾ ਨਾਸ ਹੋ ਜਾਣਾ ਵਾ, ਇਹ ਖੋਟੀਆਂ ਸਰਕਾਰਾਂ ਨੇ ਰਹਿਣਾ ਨਹੀਂਗਾ, ਕਿਉਂਕਿ ਅੱਤਿਆਚਾਰ ਸਾਡੇ ਤੇ ਕਰ ਰਹੀਆਂ। ਜਿੱਥੇ ਸਾਡੇ ਤੇ ਬਾਰਡਰਾਂ ਤੇ ਗੋਲੀਆਂ ਚਲਾਈਆਂ, ਸਾਡੇ ਨੌਜਵਾਨਾਂ ਦੀਆਂ ਲੱਤਾਂ ਭੰਨੀਆਂ, ਸਾਡੇ ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ। ਸੋ ਇਹ ਖੋਟੀਆਂ ਸਰਕਾਰਾਂ ਜਿਹੜੀਆਂ ਵਾ, ਇਹਨਾਂ ਤੋਂ ਸਾਨੂੰ ਆਸ ਨਹੀਂ ਗੀ। ਅਸੀਂ ਆਪਦੇ ਹੱਕ ਜਿਹੜੇ ਆਪ ਲੈ ਕੇ ਰਵਾਂਗੇ। ਸੋ ਆਪਦੇ ਹੱਕ ਲੈ ਕੇ ਅਸੀਂ ਫੇਰ ਘਰ ਬਵਾਂਗੇ, ਓਨਾ ਚਿਰ ਅਸੀਂ ਘਰ ਨਹੀਂ ਬਵਾਂਗੇ। ਸੋ ਇਹ ਅੱਜ ਬੱਠੇ ਭੈਣੀ ਤੋਂ 30-35 ਟਰੈਕਟਰਾਂ ਦਾ ਕਾਫਲਾ ਜਿਹੜਾ ਏ, ਇਹ ਤਰਨਤਾਰਨ ਡੀਸੀ ਦਫ਼ਤਰ ਚੱਲਿਆ ਏ। ਸਾਰੇ ਕਾਫਲਿਆਂ ਦੇ ਨਾਲ ਰਲ ਕੇ ਅਸੀਂ ਉੱਥੇ ਜਾ ਕੇ ਜਿਹੜੇ ਤਿੰਨਾਂ ਕਾਨੂੰਨਾਂ ਦੀਆਂ ਕਾਪੀਆਂ ਇਹ ਸਾੜ ਕੇ ਅਸੀਂ ਫੇਰ ਵਾਪਸ ਮੁੜਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਗੁੜੀਆ ਆਪਣਾ?
ਸਿਮਰਨਪ੍ਰੀਤ ਕੌਰ।
ਕਿਹਦੇ ਸਬੰਧ ਚ ਅੱਜ ਚੱਲੇ ਤੁਸੀਂ ਡੀਸੀ ਦਫ਼ਤਰ?
ਕਾਨੂੰਨ ਰੱਦ ਕਰਾਉਣ ਲਈ।
ਮੋਦੀ ਸਰਕਾਰ ਮੁਰਦਾਬਾਦ! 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 ਕਾਲੇ ਕਾਨੂੰਨ ਵਾਪਸ ਲਓ! ਕਾਲੇ ਕਾਨੂੰਨ ਵਾਪਸ ਲਓ!
The Bluetooth device is ready to pair.
ਬੋਲ ਸਕਦੇ ਆਪਾਂ?
ਬੋਲ।
ਅੱਜ ਨਗਰ ਬੱਠੇ ਭੈਣੀ ਸੰਗਤ ਵੱਲੋਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੀ ਅਗਵਾਈ ਹੇਠ ਨਗਰ ਬੱਠੇ ਭੈਣੀ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਸੰਗਤ ਦਾ ਵੱਧ ਚੜ੍ਹ ਕੇ ਸਹਿਯੋਗ ਆ। ਠੀਕ ਹੈ। ਚਲੋ।